ਸੋਸ਼ਲ ਮੀਡੀਆ ਤੇ ਇੱਕ ਬਹੁਤ ਜ਼ਿਆਦਾ ਵੀਡੀਓ ਵਾਇਰਲ ਹੋ ਰਹੀ ਹੈ, ਸ਼ਾਇਦ ਤੋਂ ਰਾਏਕੋਟ ਸਾਈਡ ਦੀ ਵੀਡੀਓ ਹੈ। ਬਹੁਤ ਵੱਡੀ ਕੋਠੀ ਹੈ, ਖਾਲੀ ਪਈ ਹੈ। ਇੱਦਾਂ ਲੱਗਦਾ ਕਿੱਦਾਂ ਕਿ ਇੱਥੇ ਉਜਾੜਾ ਪੈ ਗਿਆ, ਕੋਈ ਵੀ ਇੱਥੇ ਨਹੀਂ ਰਹਿੰਦਾ। ਪਰ ਕਦੇ ਕੋਈ ਟਾਈਮ ਜ਼ਰੂਰ ਹੋਇਆ ਹੋਊਗਾ ਜਦ ਉੱਥੇ ਕੋਈ ਇਨਸਾਨ, ਵਿਅਕਤੀ, ਬੱਚੇ ਵੀ ਖੇਡਦੇ ਹੋਣਗੇ, ਬੁੱਢੇ ਬਜ਼ੁਰਗ, ਬਹੁਤ ਸਾਰੇ ਲੋਕ ਰਹਿੰਦੇ ਹੋਣਗੇ। ਤਾਂ ਕੁਛ ਲੋਕ ਅਜਿਹੇ ਵੀ ਨੇ, ਧਰਤੀ ਦੇ ਨਾਲ ਜੁੜੇ ਹੋਏ ਨੇ, ਉਹਨਾਂ ਨਾਲ ਪਤਾ ਨਹੀਂ ਕੀ ਹੋਇਆ, ਉਹ ਆਪਾਂ ਮੈਂ ਸ਼ਬਦਾਂ 'ਚ ਤੁਹਾਨੂੰ ਦੱਸ ਨਹੀਂ ਸਕਦਾ। ਸਰਗਪੁਰ ਦੇ ਵਿੱਚ ਖੜ੍ਹੇ ਆ, ਨਕੋਦਰ ਦੇ ਨਜ਼ਦੀਕ। ਆਹ ਤਸਵੀਰ ਦੇਖ ਸਕਦੇ ਹੋ ਕਿ ਅਜੇ ਤੱਕ ਇਹ ਸਿਰਫ ਗੇਟ ਬਣਿਆ ਹੈ। ਤਾਂ ਅੰਦਰ ਦੀ ਤਸਵੀਰ ਦਿਖਾਉਣਾ ਕਿ ਜੋ ਇਨਸਾਨ ਅਸੀਂ ਗੱਲਬਾਤ ਕਰਾਂਗੇ, ਜੋ BSP ਹੈ, ਬਹੁਜਨ ਸਮਾਜ ਪਾਰਟੀ, ਉਹਨਾਂ ਦੇ ਸਪੋਰਟ ਬਲਵਿੰਦਰ ਕੁਮਾਰ ਜੋ ਕਿ ਕੈਂਡੀਡੇਟ ਹੈ, ਉਹਨਾਂ ਦੇ ਸਪੋਰਟ ਦੇ ਲਈ ਅਮਰੀਕਾ ਤੋਂ ਵਾਪਸ ਪਰਤਿਆ। ਤਾਂ ਉਹਨਾਂ ਦੇ ਘਰ ਦੀ ਤਸਵੀਰ ਮੈਂ ਲਾਜ਼ਮੀ ਕਿਉਂ ਹੋ ਗਈ ਦਿਖਾਉਣੀ, ਕਿਉਂ ਮੇਰੇ ਮਨ 'ਚ ਆਇਆ, ਸੋਚਿਆ ਮੈਂ ਕਿ ਦੇਖੋ ਮਿੱਟੀ ਦੇ ਨਾਲ ਜੁੜੇ ਹੋਏ ਇਨਸਾਨ ਹੈ। ਜਦੋਂ ਤੁਸੀਂ ਵੀਡੀਓ ਦੇਖੋਗੇ ਤਾਂ ਸਾਰਾ ਪਰਿਵਾਰ ਬਾਹਰ ਸੈੱਟ ਹੈ, ਪੈਸੇ ਟਕੇ ਦੀ ਕੋਈ ਕਮੀ ਨਹੀਂ, ਪਰ ਅਜਿਹੇ ਲੋਕ ਜਦੋਂ ਇੱਥੇ ਆ ਕੇ ਇੰਡੀਆ ਦੇ ਵਿੱਚ ਆ ਜਾਂਦੇ ਆ ਤਾਂ ਬੜੀ ਵੱਡੀ ਗੱਲ ਹੋ ਜਾਂਦੀ ਹੈ, ਕਿਉਂਕਿ ਉਹ ਸੈੱਟ ਆ ਤਾਂ ਉਹਨਾਂ ਨੂੰ ਕੋਈ ਇੱਥੇ ਜ਼ਿਆਦਾ ਮਾਇਨੇ ਨਹੀਂ ਰੱਖਦਾ, ਪਰ ਫਿਰ ਵੀ ਉਹ ਬਲਵਿੰਦਰ ਕੁਮਾਰ ਦੇ ਹੱਕ ਦੇ ਵਿੱਚ ਸਪੋਰਟ ਦੇ ਲਈ ਆਏ ਹੈ। ਤਸਵੀਰ ਸਾਰੀ ਦੇਖ ਲਓ ਘਰ ਦੀ, ਹੁਣ ਥੋੜ੍ਹੀ ਬਹੁਤ ਮੁਰੰਮਤ ਵੀ ਚੱਲ ਰਹੀ ਹੈ। ਤਾਂ ਅੱਗੇ ਆਪਾਂ ਜੋ ਗੱਲਬਾਤ ਕੀਤੀ ਹੈ, ਸੁਣਾਉਂਦੇ ਹਾਂ ਨਾਲ ਦੇ ਨਾਲ। ਵੇਲੇ ਇਹ ਹੋਊਗਾ ਕਿ ਤੁਸੀਂ ਕਿੱਥੋਂ ਆਏ ਹੋ, ਹੱਥ 'ਚ ਝੰਡਾ ਫੜਿਆ ਹੋਇਆ ਤੇ ਬਲਵਿੰਦਰ ਕੁਮਾਰ ਦੀ ਮਦਦ ਦੇ ਵਿੱਚ ਉਤਰ ਆਏ ਹੋ।
ਅਸੀਂ ਜੀ USA ਤੋਂ ਆਏ ਹਾਂ, ਕੈਲੀਫੋਰਨੀਆ ਤੋਂ। ਸਤਪਾਲ ਮੇਰਾ ਨਾਮ ਆ, ਸਤਪਾਲ ਕਰੜਾ ਜੀ। ਹਾਂਜੀ।
ਇੰਨੀ ਦੂਰੋਂ ਸਰ ਆ ਗਏ ਹੋ, ਇਹ ਮੈਂ ਗੱਲਾਂ ਵਿੱਚ ਸੁਣਿਆ ਕਿ ਸੱਚੀ ਤੁਸੀਂ ਬਲਵਿੰਦਰ ਕੁਮਾਰ ਦੀ ਮਦਦ 'ਚ ਆਏ ਹੋ?
ਨਹੀਂ, ਅਸੀਂ ਬਲਵਿੰਦਰ ਕੁਮਾਰ ਦੀ ਮਦਦ ਲਈ ਆਏ ਹਾਂ ਜੀ। ਆਪਣੇ ਸਮਾਜ ਲਈ ਅਸੀਂ, ਸਾਡੇ ਪਹਿਲਾਂ ਬਜ਼ੁਰਗ ਸਿਆਣੇ ਬੰਦੇ ਵੀ ਸਾਰੇ ਕਰਦੇ ਆਏ ਸੰਘਰਸ਼ ਇਸੇ।
ਸਵਾਗਤ ਹੈ। ਵੋਟਾਂ ਨੇੜੇ ਆ ਰਹੀਆਂ, ਤਾਂ ਵੋਟਾਂ ਜਿਉਂ-ਜਿਉਂ ਨੇੜੇ ਆ ਰਹੀਆਂ ਤੇ ਬਹੁਤ ਸਾਰੇ ਸਿਆਸੀ ਜੋ ਲੋਕ ਹੈ ਉਹ ਆਪਣੇ ਆਪਣੇ ਭਾਸ਼ਣ ਦੇ ਰਹੇ ਹੈ। ਔਰ ਦੂਜੀ ਗੱਲ ਕਿ ਇੱਕ ਪਾਰਟੀ ਦੇ ਵਿੱਚੋਂ ਦੂਜੀ ਪਾਰਟੀ 'ਚ ਜਾਣਾ ਹੁਣ ਸੁਭਾਵਿਕ ਜਿਹੀ ਗੱਲ ਹੋ ਗਈ ਹੈ, ਕਿਉਂਕਿ ਕਹਿੰਦੇ ਕਿ ਸਾਈਕਲ ਦਾ ਸਟੈਂਡ ਹੁੰਦਾ ਹੈ, ਪਰ ਹੁਣ ਲੀਡਰਾਂ ਦਾ ਸਟੈਂਡ ਨਹੀਂ ਬਚਿਆ। ਪਰ ਅੱਜ ਅਸੀਂ ਇੱਕ ਅਜਿਹੇ ਲੀਡਰ ਦੀ ਗੱਲ ਕਰਨ ਜਾ ਰਹੇ ਹਾਂ ਜਿਸ ਦਾ ਨਾਮ ਹੈ ਬਲਵਿੰਦਰ ਕੁਮਾਰ। ਬੀਤੇ ਦਿਨੀ ਅਸੀਂ ਉਹਨਾਂ ਦੀ ਇੱਕ ਇੰਟਰਵਿਊ ਵੀ ਕੀਤੀ ਸੀ ਔਰ ਇੱਕ ਵੱਡੇ ਚੈਨਲ ਨੇ ਇਹ ਵੀ ਦੱਸਿਆ ਹੈ ਕਿ ਬਲਵਿੰਦਰ ਕੁਮਾਰ ਨੇ ਜੋ ਉਹ ਜਿੱਦਾਂ ਕਿ ਅਕਾਲੀ ਦਲ ਹੈ ਜਾਂ ਆਮ ਆਦਮੀ ਪਾਰਟੀ ਹੈ ਜਾਂ ਹੋਰ ਸਿਆਸੀ ਪਾਰਟੀ, ਪੁਰਾਣੀਆਂ ਜੋ ਪਾਰਟੀਆਂ ਹੈ, ਤਾਂ ਇਹ ਵੀ ਕੈਂਡੀਡੇਟ ਮੁਕਾਬਲੇ ਦੇ ਵਿੱਚ ਹੈ, ਇਸ ਨੂੰ ਵੀ ਹਲਕੇ ਦੇ ਵਿੱਚ ਨਾ ਲਿਆ ਜਾਵੇ, ਕਿਉਂਕਿ ਬਲਵਿੰਦਰ ਕੁਮਾਰ ਦੀ ਮਦਦ ਲਈ ਬਹੁਤ ਦੂਰੋਂ ਦੂਰੋਂ ਲੋਕ ਆ ਰਹੇ ਹੈ। ਤੇ ਅੱਜ ਅਸੀਂ ਇੱਕ ਅਜਿਹੇ ਸ਼ਖਸ ਦੇ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਜੋ ਮੇਰੇ ਨਾਲ ਨੇ, ਹੱਥ ਦੇ ਵਿੱਚ ਝੰਡਾ ਫੜਿਆ ਹੋਇਆ ਹੈ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਸਾਰੇ ਸਮਾਜ ਨੂੰ ਆਪਣੇ ਜੈ ਭੀਮ, ਜੈ ਭਾਰਤ, ਓਮ ਨਮੋ ਬੁੱਧਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਸਰ, ਜਿੱਦਾਂ ਮੈਂ ਕਿਹਾ ਕਿ ਸਿਆਸੀ ਪਾਰਟੀਆਂ ਬੜੇ ਦੂਰੋਂ ਦੂਰੋਂ ਆ ਰਹੇ ਹੋ, ਮੇਰਾ ਪਹਿਲਾ ਸਵਾਲ ਇਹ ਹੋਊਗਾ ਕਿ ਤੁਸੀਂ ਕਿੱਥੋਂ ਆਏ ਹੋ, ਹੱਥ 'ਚ ਝੰਡਾ ਫੜਿਆ ਹੋਇਆ ਤੇ ਬਲਵਿੰਦਰ ਕੁਮਾਰ ਦੀ ਮਦਦ ਦੇ ਵਿੱਚ ਉਤਰ ਆਏ ਹੋ।
ਅਸੀਂ ਜੀ USA ਤੋਂ ਆਏ ਹਾਂ, ਕੈਲੀਫੋਰਨੀਆ ਤੋਂ। ਸਤਪਾਲ ਮੇਰਾ ਨਾਮ ਆ, ਸਤਪਾਲ ਕਰੜਾ ਜੀ। ਹਾਂਜੀ।
ਇੰਨੀ ਦੂਰੋਂ ਸਰ ਆ ਗਏ ਹੋ, ਇਹ ਮੈਂ ਗੱਲਾਂ ਵਿੱਚ ਸੁਣਿਆ ਕਿ ਸੱਚੀ ਤੁਸੀਂ ਬਲਵਿੰਦਰ ਕੁਮਾਰ ਦੀ ਮਦਦ 'ਚ ਆਏ ਹੋ ਜੀ?
ਨਹੀਂ, ਅਸੀਂ ਬਲਵਿੰਦਰ ਕੁਮਾਰ ਦੀ ਮਦਦ ਲਈ ਆਏ ਹਾਂ ਜੀ। ਆਪਣੇ ਸਮਾਜ ਲਈ ਅਸੀਂ ਸਾਡੇ ਪਹਿਲਾਂ ਬਜ਼ੁਰਗ ਸਿਆਣੇ ਬੰਦੇ ਵੀ ਸਾਰੇ ਕਰਦੇ ਆਏ ਸੰਘਰਸ਼ ਇਸ ਇੱਕ BSP ਸਾਹਿਬ ਨਾਲ, ਅਤੇ ਅਸੀਂ ਉਹ ਆਪਣੀ ਉੱਥੇ ਵੀ ਸੰਸਥਾ ਬਣਾਈ ਵਾ ਕੈਲੀਫੋਰਨੀਆ ਦੇ ਵਿੱਚ, IBO।
ਠੀਕ ਹੈ ਜੀ, ਉੱਥੇ ਵੀ ਅਸੀਂ ਬਣਾਈ ਹੋਈ ਹੈ।
ਹਾਂਜੀ, IBO ਉਹਦਾ ਨਾਂ ਆ। ਹਾਂਜੀ, ਸਾਰਾ ਕੁਛ ਉੱਥੇ ਵੀ ਜਿੰਨਾ ਵੀ ਹੋ ਸਕੀਦਾ ਆਪਣੇ ਕਰੀਦਾ।
ਤੇ
ਸਾਨੂੰ ਚਾਅ ਚੜ੍ਹਦਾ ਜਦੋਂ ਅਸੀਂ ਆਉਂਦੇ ਹਾਂ ਵੀ ਆਪਣੇ ਸਮਾਜ ਦੇ ਆਪਣੇ ਸੇਵਾ ਜਾ ਕੇ ਜਿੰਨੀ ਵੀ ਹੋ ਸਕੀ ਕਰੀਏ।
ਬਲਵਿੰਦਰ ਕੁਮਾਰ ਲਗਾਤਾਰ ਮਦਦ ਕਰ ਰਿਹਾ, ਲਗਾਤਾਰ ਸੰਘਰਸ਼ ਕਰ ਰਿਹਾ। ਕਦੇ ਉਹ ਰੈਲੀਆਂ 'ਚ ਜਾਂਦੇ ਆ, ਆਪਣੀਆਂ ਰੈਲੀਆਂ ਕਰਦੇ ਆ, ਕਦੇ ਉਹ ਮੋਟਰਸਾਈਕਲ 'ਤੇ ਰੈਲੀਆਂ 'ਤੇ ਵੀ ਜਾਂਦੇ ਆ। ਫਿਰ ਤੁਸੀਂ ਵੀ ਸਾਰਾ ਹਿੱਸਾ ਬਣੋਗੇ,
ਹਾਂਜੀ, ਜ਼ਰੂਰ ਬਣਾਂਗੇ ਅਸੀਂ, ਮੋਢੇ ਨਾਲ ਮੋਢਾ ਨਾਲ ਜਾ ਕੇ ਅਸੀਂ ਹਰੇਕ ਪਾਸਿਓਂ ਉਹਨਾਂ ਦੀ ਮਦਦ ਵੀ ਕਰਦੇ ਹਾਂ, ਜੋ ਵੀ ਕਰਾਂਗੇ ਜਿੰਨੀ ਵੀ ਹੋ ਸਕੇ ਕਰਾਂਗੇ।
ਨਾਲ ਜਾਓਗੇ? ਬੜੇ ਆਪਣੇ ਆਪ 'ਚ ਇੱਕ ਅਨੋਖੀ ਜਿਹੀ ਗੱਲ ਹੋ ਜਾਂਦੀ ਹੈ। ਨਹੀਂ, ਅੱਜ ਕੱਲ੍ਹ ਦਾ ਮਾਹੌਲ ਇੱਦਾਂ ਦਾ, ਜੇਕਰ ਲੁਧਿਆਣੇ ਤੋਂ ਕੋਈ ਜਲੰਧਰ ਆਵੇ ਤਾਂ ਉਹ ਕਹਿੰਦਾ ਨਹੀਂ ਜੀ ਮੈਂ ਤਾਂ ਉਹਦੇ ਲਈ ਆਇਆ, ਅਤੇ ਤੁਸੀਂ ਤਾਂ ਅਮਰੀਕਾ ਤੋਂ ਆ ਗਏ ਸੀ।
ਹਾਂਜੀ, ਅਸੀਂ ਉੱਥੋਂ ਪਤਾ ਲੱਗਾ ਵੀ ਸਾਨੂੰ ਵੀ ਇੱਦਾਂ ਬਲਵਿੰਦਰ ਸਿੰਘ ਉਹਨਾਂ ਨੇ ਖੜ੍ਹਨਾ ਹੈ ਜਾਂ ਆਉਣਾ, ਅਸੀਂ ਕਿਹਾ ਜ਼ਰੂਰ, ਅਸੀਂ ਆਏ ਇੱਦਾਂ ਵੀ। ਹਾਂਜੀ।
ਹਾਂ, ਅਤੇ ਇਹ ਸਿਆਸਤੀ ਗੱਲ ਤਾਂ ਥੋੜ੍ਹੀ ਜਿਹੀ ਆਪਾਂ ਹਟ ਕੇ ਜੇ ਗੱਲ ਕਰੀਏ ਤਾਂ ਇੱਥੇ ਤੁਸੀਂ ਪਤਾ ਲੱਗਦਾ ਤੁਹਾਡੀ ਗੱਲਾਂ ਤੋਂ, ਅਸੀਂ ਬਹੁਤ ਸਾਰਾ ਜੋ ਤੁਹਾਡਾ ਦੇਖਿਆ ਆਲਾ ਦੁਆਲਾ, ਔਰ ਤੁਸੀਂ ਇੱਕ ਮੈਨੂੰ ਤਾਂ ਇੱਦਾਂ ਲੱਗਦਾ ਕਿ ਪੰਜਾਬ ਪੁਰਾਣੇ ਵਿਰਸੇ ਦੇ ਨਾਲ ਤੁਸੀਂ ਬੜਾ ਜੁੜੇ ਹੋਏ ਹੋ। ਉਹ ਵੀ ਅਸੀਂ ਤਸਵੀਰਾਂ ਦਿਖਾਵਾਂਗੇ, ਪੇਟੀਆਂ ਵਗੈਰਾ, ਸਕੂਟਰ ਇੱਕ ਸਾਂਭ ਕੇ ਰੱਖਿਆ ਹੋਇਆ ਸੀਗਾ।
ਹਾਂਜੀ, ਉਹ ਮੇਰੇ ਫਾਦਰ ਇਨ ਲਾ ਉਹਨਾਂ ਨੇ, ਧਰਮ ਸਿੰਘ ਭਾਰਤੀ USA, ਉਹਨਾਂ ਨੇ IBO ਦੇ ਮੋਢੀ ਆ ਉਹ, ਉਹਨਾਂ ਨੇ ਮੈਨੂੰ ਗਿਫਟ ਲੈ ਕੇ ਦਿੱਤਾ ਸੀਗਾ ਜੀ। ਮੈਂ ਉਹਨਾਂ ਦੀ ਜਿਹੜਾ ਸੰਭਾਲ ਕੇ ਰੱਖਿਆ ਹੋਇਆ ਉਹਨਾਂ ਦੀ।
ਕਹਿੰਦੇ ਕਿ ਬਾਹਰ ਤੁਸੀਂ USA America ਦੇ ਵਿੱਚ ਕੈਲੀਫੋਰਨੀਆ 'ਚ ਬੜੇ ਝੰਡੇ ਗੱਡੇ ਹੋਏ ਆ, ਉੱਥੇ ਵੀ ਟਰਾਲੇ ਵਗੈਰਾ ਸੈੱਟ ਹੈ। ਔਰ ਬੈਟਰੀ ਜੋ ਪਹਿਲਾਂ ਤਾਂ ਮੁਬਾਰਕਾਂ, ਕਹਿੰਦੇ ਡਾਕਟਰ ਬਣ ਗਏ, ਬਹੁਤ ਬਹੁਤ ਮੇਰੇ ਔਰ ਚੈਨਲ ਲਈ ਮੁਬਾਰਕਾਂ ਤੁਹਾਨੂੰ ਜੀ।
ਤੁਹਾਨੂੰ ਵੀ ਜੀ ਬਹੁਤ ਬਹੁਤ ਮੁਬਾਰਕਾਂ, ਇਹ ਸਭ ਬਾਬਾ ਸਾਹਿਬ ਉਹਨਾਂ ਦੀ ਦੇਣ ਆ ਜੀ।
ਠੀਕ ਹੈ ਜੀ। ਅਤੇ ਜੇਕਰ ਆਪਾਂ ਇਹ ਗੱਲ ਕਰੀਏ ਤਾਂ ਬਾਹਰ ਤੁਸੀਂ ਹੋਰ ਵੀ ਬਹੁਤ, ਜਦੋਂ ਬੇਟੀ ਇੱਕ ਡਾਕਟਰ ਹੋਵੇ ਤਾਂ ਹੋਰ ਵੀ ਬੜੇ ਉਪਲਬਧੀਆਂ ਕੀਤੀਆਂ ਹੋਣਗੀਆਂ, ਕੁਛ ਉਹਨਾਂ ਬਾਰੇ ਵੀ ਸਾਨੂੰ ਦੱਸ ਦਿਓ।
ਹਾਂਜੀ, ਮੇਰਾ ਇੱਕ ਬੇਟਾ ਵੱਡਾ ਜੀ ਸ਼ਹਿਰ ਪੁਲਿਸ ਵਿੱਚ ਆ ਅਤੇ ਬੇਟੀ ਡਾਕਟਰ ਆ, ਅਤੇ ਉਦੋਂ ਛੋਟੀ ਕੁੜੀ ਆਪਣੇ ਅਕਾਊਂਟੈਂਟ ਆ, ਅਤੇ ਬੇਟਾ ਛੋਟਾ ਆਪਣੇ ਦੀਪਾ ਅਤੇ ਸੰਜੀਵ, ਉਹ ਆਪਣਾ ਟਰੇਲਾ ਚਲਾਉਂਦੇ ਆ, ਟਰੱਕ ਚਲਾਉਂਦੇ ਆਪਣੇ।
ਇਹ ਜੀ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਗਏ ਇੱਥੋਂ ਗਿਆ ਹੋਏ ਨੂੰ, ਉੱਥੇ ਸੈੱਟ ਹੋਏ ਨੂੰ?
ਸਾਨੂੰ ਜੀ ਅਸੀਂ 2002 'ਚ ਗਏ ਸੀ ਜੀ, ਅੱਜ ਦੇਖ ਲਓ 22-23 ਸਾਲ ਹੋ ਚੱਲੇ ਆ, ਹੋ ਗਏ ਆ, ਅਤੇ ਅਸੀਂ ਸੈੱਟ ਆ, ਬਾਬਾ ਸਾਹਿਬ ਦੀ ਕਿਰਪਾ ਆ ਪੂਰੀ, ਐਨ ਚੜ੍ਹਾਈ ਆ ਪੂਰੀ।
ਬਹੁਤ ਸਾਰੇ ਦਰਸ਼ਕ ਦੇਖ ਰਹੇ ਹੋਣਗੇ, ਪਰ ਇੱਕ ਬਹੁਤ ਇੱਕ ਪੁਰਾਣੀ ਸੋਸ਼ਲ ਮੀਡੀਆ 'ਤੇ ਵੀਡੀਓ ਘੁੰਮ ਰਹੀ ਹੈ, 2-3 ਦਿਨ ਹੋ ਗਿਆ, ਕਿ ਬਾਹਰਲੇ ਜਿਉਂਦੇ ਛੇਤੀ ਵਾਪਸ ਮੁੜਦੇ ਨੇਗੇ, ਉਹਨਾਂ ਲਈ ਕੀ ਸੁਨੇਹਾ ਕੀ ਦੇਣਾ ਚਾਹੋਗੇ?
ਛੇਤੀ ਨਹੀਂ, ਇੱਧਰੋਂ ਨਹੀਂ ਛੇਤੀ ਮੁੜਦੇ।
ਛੇਤੀ ਇੱਧਰ ਨੂੰ ਨਹੀਂ ਆਉਂਦੇ, ਮੈਂ ਕਿਹਾ ਇੱਥੋਂ ਦੇ ਲੋਕਾਂ ਦੀ ਮਾੜੀ ਗੱਲ ਹੈ ਕਿ ਕੋਠੀਆਂ ਤੇ ਕਬਜ਼ਾ ਕਰ ਲੈਂਦੇ ਆ, ਹਾਲਾਤ ਇਦਾਂ ਦੇ ਬਣ ਜਾਂਦੇ।
ਨਹੀਂ, ਇਹ ਤਾਂ ਬਹੁਤ ਮਾੜੀ ਗੱਲ ਹੈ ਜੀ। ਆਪਣੀ ਜਨਮ ਭੂਮੀ ਜਿਹੜੀ ਆ ਉਹ ਨਹੀਂ ਭੁੱਲਦੀ। ਅਸੀਂ ਭਾਵੇਂ ਮੈਂ ਅਮਰੀਕਾ ਬੈਠੇ ਹਾਂ, ਲੇਕਿਨ ਸਾਡੀਆਂ ਜਿਹੜੀਆਂ ਦਿਲ ਦੀਆਂ ਜੜ੍ਹਾਂ ਉਹ ਇੱਥੇ ਹੋ। ਮੇਰਾ ਇਸ ਅਸਲ ਇਹੀ ਦਿਲ ਕਰਦਾ ਵੀ ਮੈਂ ਇੱਥੇ ਹੀ ਰਵਾਂ।
ਵੀ ਇੱਥੇ ਰਹੋ ਤੁਸੀਂ।
ਹਾਂਜੀ।
ਠੀਕ ਹੈ ਜੀ। ਤੇ ਦੂਜੀ ਗੱਲ ਇਹ ਕਿ ਬਲਵਿੰਦਰ ਕੁਮਾਰ ਦੇ ਲਈ ਤੁਸੀਂ ਇੱਥੇ ਉਹ ਸੰਘਰਸ਼ ਕਰ ਰਹੇ ਆ, ਤੁਸੀਂ ਵੀ ਸੰਘਰਸ਼ ਕਰ ਰਹੇ ਹੋ, ਤੇ ਬਲਵਿੰਦਰ ਕੁਮਾਰ ਲਈ ਕੋਈ ਚੰਦ ਸ਼ਬਦ ਜੇ ਤੁਹਾਡੇ ਮੂੰਹੋਂ ਸੁਣਨੇ ਹੋਣ ਤਾਂ ਜੀ।
ਹਾਂਜੀ, ਬਲਵਿੰਦਰ ਸਿੰਘ ਜੀ ਬਹੁਤ ਨਾਈਸ ਇਨਸਾਨ ਹੈਗੇ ਆ, ਭਲੇ ਮਾਨਸ ਆ, ਪੜ੍ਹੇ ਲਿਖੇ ਆ। ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਅਸੀਂ ਬੇਨਤੀ ਕਰਦੇ ਹਾਂ ਕਿ ਉਹਨਾਂ ਦੇ ਸਪੋਰਟ ਦੇ ਵਿੱਚ ਆਓ ਅਤੇ ਆਪਣਾ ਸਮਾਜ ਅੱਗੇ ਵਧੇ, ਅਤੇ ਅਸੀਂ ਵੀ ਸਾਰੇ ਰਲ ਮਿਲ ਕੇ ਅਸੀਂ ਪਿਛੜਾ ਵਰਗ ਜਿੰਨੇ ਵੀ ਸਾਨੂੰ ਪੁਰਾਣਿਆਂ ਲਤਾੜਿਆ ਆ, ਸਾਨੂੰ ਬਹੁਤ ਬੁਰਾ ਹਾਲ ਸਾਡਾ ਕੀਤਾ ਆ ਮਨੂਵਾਦ ਨੇ ਇਹਨਾਂ ਦਾ ਵਿੱਚ। ਇਸ ਕਰਕੇ ਸਾਡੇ ਬਹੁਤ ਸਾਨੂੰ ਭਿਖਾਰੀ ਬਣਾ ਕੇ ਇਹਨੇ ਰੱਖ ਦਿੱਤਾ ਇਹਨਾਂ ਸਰਕਾਰਾਂ ਨੇ, ਕੋਈ ਵੀ ਸਰਕਾਰ ਆ। ਅਤੇ ਅਸੀਂ ਸਾਰਿਆਂ ਨਾਲੋਂ ਜ਼ਿਆਦਾ ਵੋਟ ਹੁੰਦੇ ਹੁੰਦੇ ਸਾਨੂੰ ਇਹ ਹਰ ਵੇਲੇ ਰਹਿੰਦੀ ਆ ਵੀ ਸਾਡੀ ਅਸੀਂ ਕਿਉਂ ਇਹਦੇ ਸਾਹਿਬ ਕਾਂਸ਼ੀ ਰਾਮ ਹੁਣਾਂ ਨੇ ਸਾਨੂੰ ਦਿਨ ਰਾਤ ਸਾਨੂੰ ਪ੍ਰੇਰਨਾ ਦਿੱਤੀ ਵੀ ਇੱਦਾਂ ਕਰੋ, ਇੱਦਾਂ ਕਰੋ। ਅਸੀਂ ਇਹ ਅਪੀਲ ਕਰਦੇ ਹਾਂ ਆਪਣਿਆਂ ਨੂੰ ਵੀ ਸਾਰਾ ਸਮਾਜ ਇਕੱਠੇ ਹੋ ਜਾਓ ਤਾਂ ਨਾ ਕੁਛ ਨਾ ਕੁਛ ਮਿਲ ਜੂਗਾ।
ਬਲਵਿੰਦਰ ਕੁਮਾਰ ਨੂੰ ਵੋਟਾਂ ਦੇ ਲਈ, ਉਹਨਾਂ ਦੇ ਵੋਟ ਪਾਉਣ ਪ੍ਰੇਰਿਤ ਕਰਦੇ ਹੋ?
ਹਾਂਜੀ, ਸਾਰਿਆਂ ਨੂੰ ਅਸੀਂ ਇਹੀ ਕਰਦੇ ਹਾਂ। ਭਾਵੇਂ ਮੇਰੀ ਵੋਟ ਨਹੀਂ ਵੀ ਹੈਗੀ, ਫਿਰ ਵੀ ਮੈਂ ਅੰਦਰੋਂ ਉਹਨਾਂ ਨਾਲ ਜੁੜਿਆ ਹਾਂ।
ਅੰਦਰੋਂ ਜੁੜੇ ਹੋਏ ਹੋ।
ਹਾਂਜੀ, ਅੰਦਰੋਂ ਜੁੜੇ ਹਾਂ ਵੀ ਜਿੰਨੇ ਵੀ ਉਹਨਾਂ ਦਾ ਹੋ ਸਕਿਆ ਹੋਰ ਕਹਿ ਸੁਣ ਕੇ ਵੀ ਆਪਣੇ ਰਿਸ਼ਤੇਦਾਰਾਂ ਨੂੰ, ਹੋਰ ਆਲੇ ਦੁਆਲੇ ਜਿੰਨਾ ਵੀ ਹੋ ਸਕਿਆ ਅਸੀਂ ਉਹਨਾਂ ਦਾ ਪੂਰੀ ਸਪੋਰਟ ਕਰਾਂਗੇ।
ਤੁਸੀਂ ਆਪਣਾ ਸਾਨੂੰ ਕੀਮਤੀ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।
ਤੁਹਾਡਾ ਵੀ ਜੀ ਬਹੁਤ ਬਹੁਤ ਆਉਣ 'ਤੇ ਤੁਹਾਡੇ ਚੈਨਲ ਦਾ, ਤੁਹਾਡੇ ਸਮਾਜ ਦਾ, ਹੋਰ ਸਾਰਿਆਂ ਦਾ ਅਸੀਂ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।